dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਇੱਕ ਤਾਜੀ ਸੂਈ ਗਾਂ ਤੇ ਦੋ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਤੇ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਅੱਗੇ ਵੱਧ ਤੋਂ ਵੱਧ ਕਰਦਿਆ ਕਰੋ ਜੀ। ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ?
ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਜੀ।
ਪਹਿਲੇ ਪਸ਼ੂ ਆਪਾਂ ਪਾਏ ਵੇਗੇ ਸਰ?
ਉਹ ਵੀ ਵੇਚ ਲਏ, ਮਈਆਂ ਤਿੰਨ ਕੁ ਹੋਰ ਲਾ ਲਾਈਆਂ, ਉਹ ਵੀ ਵਿਕ ਗਈਆਂ ਜੀ।
ਅੱਛਾ ਜੀ।
ਤੇ ਫਿਰ ਦੋ ਮਈਆਂ ਲਿਆਏ।
ਅੱਜ ਦੋ ਮੱਝਾਂ ਤੇ ਇੱਕ ਗਾਂ।
ਤੇ ਇੱਕ ਗਾਂ ਕੱਲ੍ਹ ਦੀ ਸੂਈ ਹੈ।
ਐਡਰੈਸ ਬੋਲ ਦਈਏ ਆਪਣੇ ਘਰੇ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ। ਹਾਂਜੀ। ਨਾਂ ਜੋਬਨ।
ਫੋਨ ਨੰਬਰ? ਹਾਂ,
ਫੋਨ ਨੰਬਰ ਹੈਗਾ 90418 744।
ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਜਿਹੜੀ ਮੱਝ ਕਿੰਨਵਾਂ ਸੂਆ ਸੀ?
ਇਹ ਸੂਆ ਵਿੱਚ ਦੂਸਰਾ ਵੀ ਹੋਊਗਾ, ਦੂਸਰਾ ਲਾ ਕੇ ਕੋਈ ਲੈ, ਤੀਜਾ ਲਾ ਕੇ ਖੜੇ ਪਹਿਲੀ ਗੱਲ ਤੇ।
ਅੱਛਾ ਜੀ।
ਤੀਜਾ ਕਰਕੇ ਦਾਂਗੇ।
ਠੀਕ ਹੈ ਜੀ।
ਦੁੱਧ ਹੋਊਗਾ ਮੇਰੇ ਕੋਲ 12 ਕਿਲੋ।
12 ਕਿਲੋ ਤਿਆਰ ਹੈ ਜੀ।
ਕੱਟੀ ਮਗਰ ਆ, ਉਹ ਬੋਲੀ ਕੱਟੀ ਹੈ ਜੀ ਮਗਰ।
ਆਹ ਕੱਟੀ ਹੈ ਜੀ ਮਗਰ ਦੇ।
ਹਾਂਜੀ।
ਲਓ ਜੀ, ਚੈੱਕ ਕਰ ਲਓ। ਕੱਟੀ ਦੋਸਤੋ ਕੁਝ ਨੀਲੀ ਰਾਵੀ ਦੇ ਵਿੱਚ ਰੱਖਦੀ ਨਿਸ਼ਾਨੀਆਂ। ਤੇ ਇਹ ਸੂਆ ਤੀਜਾ ਸੂਈ ਆ ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਆਏ ਸੂਈ ਦੇ ਵਿੱਚ ਮੈਂ ਸੁਣਿਆ ਦਿਨ 15 ਜੀ।
15 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਹੈਨਾ?
ਹਾਂਜੀ।
12 ਕਿਲੋ ਦੁੱਧ ਤਿਆਰ ਜੀ। ਲਓ ਜੀ, ਚੈੱਕ ਕਰ ਲਓ।
12 ਕਿਲੋ ਦੁੱਧ ਲੀਟਰ ਵਾਲਾ ਹੋਊਗਾ, ਲੋਹੇ ਵਰਗਾ, ਕੰਡੇ ਵਰਗਾ ਦੁੱਧ ਹੋਊਗਾ।
ਆ ਲਓ ਜੀ, ਚੈੱਕ ਕਰ ਲਓ। ਬਹੁਤ ਸੋਹਣੀ ਕੱਦ ਕਾਠ ਚੰਗਾ, ਰਾਜੀ ਜੰਮੀ ਪਲੀ ਪੂਰੀ। ਥਣਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੂਲ ਸ਼ਾਮ ਨਹੀਂ ਨਾਲ।
ਚੋਣ ਵੀ ਇੰਨੀ ਪੋਲੀ ਆ ਨਾ, ਅੰਟੀ ਕੋਈ ਨਹੀਂ ਆ।
ਆ ਲਓ ਜੀ,
ਬੋਲ ਜਿਹੜਾ ਮੋਟਰ ਚੱਲਦੀ ਨਾ ਪਾਣੀ ਵਾਲੀ, ਉਦਾਂ ਹੁੰਦੀ ਹੈ।
ਚੈੱਕ ਕਰ ਲਓ, ਥੋੜਾ ਜਿਹਾ ਸਿੰਗ ਖੁੱਲਾ ਵਾ। ਲਓ ਜੀ, ਚੈੱਕ ਕਰੋ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਵਜਨ ਮੌਜੂਦ ਵਾਲੀ ਪੂਰੀ ਮੱਝ, 12 ਕਿਲੋ ਦੁੱਧ ਮੌਕੇ ਦਾ ਤਿਆਰ। ਤੀਜਾ ਸੂਆ, 15 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਬੱਚਾ ਦੇ ਮਗਰ ਕੱਟੀ ਵਿਖਾਤੀ ਤੁਹਾਨੂੰ ਮੈਂ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੀ ਅਡਰ ਤਿਆਰ ਕੀਤਾ ਜੀ। ਬਾਕੀ ਦੋਸਤੋ ਹਰ ਵੀਡੀਓ ਦੇ ਵਿੱਚ ਇੱਕ ਵਾਰ, ਦੋ ਵਾਰ, ਤਿੰਨ ਵਾਰ ਬੇਨਤੀ ਜ਼ਰੂਰ ਹੁੰਦੀ ਹੈ ਕਿ ਪਸ਼ੂ ਜਿਹੜਾ ਵੀ ਲੈਣਾ ਵਾ ਉਹਨੂੰ ਇੱਕ ਟਾਈਮ, ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਤੁਹਾਡਾ ਹੱਕ ਬਣਦਾ ਜ਼ਰੂਰ ਕਰਿਆ ਕਰੋ। ਬਾਈ ਤੋਂ ਪੁੱਛਦੇ ਆ ਮੁੱਲ ਦਾ, ਕਿੰਨਾ ਮੁੱਲ ਬਾਈ ਕਰਦਾ?
ਮੁੱਲ 75 ਦੀ ਦੇ ਦੀ।
75,000 ਰੁਪਇਆ।
75 ਦੀ ਦੇ ਦੀ।
ਕਿੰਨਾ ਕੁ ਮਾਨਤਾਨ ਸਕਦਾ?
70 ਦੀ ਪੂਰੇ ਦੇ ਦਾਂਗੇ ਮੈਂ, ਪੰਜ ਪੰਜ ਹੀ ਛੱਡ ਦਾਂਗੇ।
ਪੂਰੇ 70 ਦੀ। ਗੁੰਜਾਇਸ਼ ਹੈ ਕੋਈ ਹੋਰ?
ਦੋ ਹੀ ਛੱਡ ਦਾਂਗੇ ਹੋਰ।
70 ਚੋਂ 68,000 ਹੋ ਗਿਆ।
ਹਾਂ।
ਠੀਕ ਹੈ ਜੀ, 75,000 ਰੁਪਇਆ ਡਿਮਾਂਡ ਹੈ ਤੇ 68,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ ਜੀ। ਮੱਝ ਦੋਸਤੋ ਤਾਜੀ ਸੂਈ ਆ, ਚੈੱਕ ਕਰ ਲਓ, 10-12 ਕਿਲੋ ਦੁੱਧ ਤਿਆਰ ਹੈ ਜੀ, ਆਪਣੀ ਤਸੱਲੀ ਕਰ ਲਿਆ ਕਰੋ। ਲਓ ਜੀ, ਇਹਦੋਂ ਅੱਗੇ ਦੋ ਨੰਬਰ ਦੱਸੀ ਜੀ।
ਆਹ ਝੋਟੀ ਕੋ ਦੁੱਧ 12 ਕਿਲੋ ਹੋਊਗਾ।
ਸੂਆ ਕਿੰਨਾ ਸੂਈ?
ਤੇ ਸੂਆ ਦੂਸਰਾ ਜੀ।
ਅੱਛਾ ਜੀ।
ਤੇ ਮੂੰਹ ਤੇ ਛੇ ਦੰਦ ਜੇ ਜੀ।
ਛੇ ਦੰਦ ਮੂੰਹ।
ਤੇ ਉਹ ਕੱਟੀ ਮਗਰ ਜੇ ਕਾਲੀ ਇਹਦੀ ਸੂਈ ਨਾਲ ਜਿਹਨੂੰ ਪੰਜਵਾਂ ਛੇਵਾਂ ਦਿਨ ਦੀ ਕੱਟੀ ਹੋਊਗੀ ਜੀ।
ਆਹ ਕੱਟੀ ਦੇ ਮਗਰ। ਲਓ ਜੀ, ਚੈੱਕ ਕਰ ਲਓ, ਕੱਟੀ ਆ ਜੇ ਮਗਰ ਦੋਸਤੋ।
ਅੱਜ ਮੈਂ ਮੈਲਾ ਮਾਰਨਾ ਝੋਟੀ ਨੇ।
ਅੱਛਾ ਜੀ।
ਤੇ ਬਾਕੀ
ਲਓ ਜੀ, ਚੈੱਕ ਕਰ ਲਓ, ਸੂਆ ਦੂਜਾ, ਛੇ ਦੰਦ, 12 ਕਿਲੋ ਦੁੱਧ ਮੌਕੇ ਦਾ ਤਿਆਰ, ਬੱਚਾ ਕੱਟੀ ਮਗਰ ਦੇ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਕਾਲੀ ਸ਼ਾਹ ਇੱਕ ਰੰਗ ਕਾਲੀ ਏ, ਉਧਰ ਦੀ ਆ ਹਰਿਆਣੇ ਦੀ।
ਲਓ ਜੀ, ਚੈੱਕ ਕਰੋ ਜੀ।
ਇੱਥੇ ਪੁੱਤ, ਆਇਆ ਪੁੱਤ।
ਇਹ ਵੀ ਦੋਸਤੋ ਪੂਰੀ ਰਾਜੀ ਜੰਮੀ ਵਾਲੀ ਪੂਰੀ ਹੈ, ਚੈੱਕ ਕਰ ਲਿਓ। ਪਿੱਠ ਪੁੜੇ ਦੀ ਚੜਾਈ ਦੋਸਤੋ ਵੇਖ ਲਓ ਜੀ। ਲਓ ਜੀ।
ਟਾਈਮ ਦੱਸ ਦਿਓ, ਇਹ ਟਾਈਮ ਕਿੰਨਾ ਹੈ?
ਟਾਈਮ ਸਵੇਰ ਦਾ ਕੋਈ ਮੇਰੇ ਹਿਸਾਬ ਨਾਲ 10 ਵਜੇ ਦਾ ਹੋਊਗਾ ਜੀ। 10 ਵਜੇ ਕੇ ਵੱਧ ਹੋ ਗਿਆ ਜੀ।
10:13 ਹੋਏ ਜੀ।
10:15 ਹੋ ਗਏ ਜੀ ਦੋਸਤੋ ਸਵੇਰ ਦੇ।
ਹਾਂ।
ਲਓ ਜੀ, ਟਾਈਮ ਚੈੱਕ ਵੀ ਕਰ ਸਕਦੇ ਵੀਡੀਓ ਦੇ ਵਿੱਚ, ਮੈਂ ਵਿਖਾ ਦਿੰਦਾ। ਠੀਕ ਹੈ ਜੀ। ਚਵਾਈ ਸਵੇਰੇ ਕਿੰਨੇ ਵਜੇ ਕੀਤੀ?
ਸਵੇਰੇ 5 ਵਜੇ ਦੀ ਚਵਾਈ ਜੀ।
5 ਵਜੇ ਦੀ ਚਵਾਈ ਦੋਸਤੋ ਕੀਤੀ, ਤਕਰੀਬਨ ਕੋਈ 4 ਤੋਂ 5 ਘੰਟੇ ਦਾ ਟਾਈਮ ਇਹਨਾਂ ਚੋਈਆਂ ਨੂੰ ਹੋ ਗਿਆ ਜੀ। ਸ਼ਾਮਾਂ ਤੱਕ ਜਿਹੜੀਆਂ ਬਹੁਤ ਵਧੀਆ ਬਣ ਜਾਣਗੀਆਂ ਜੀ। ਲਓ ਜੀ, ਕਰੋ ਚੈੱਕ ਜੀ।
ਹੋਇਆ ਪੁੱਤ।
ਮੱਝਾਂ ਦੋਸਤੋ ਦੋਵੇਂ ਚੰਗੀਆਂ ਰਾਜੀਆਂ ਪੂਰੀਆਂ।
ਦੁੱਧ 12 ਕਿਲੋ ਮਿਣ ਕੇ ਦੇ ਦਾਂਗੇ ਲੀਟਰ ਨਾਲ।
ਠੀਕ ਹੈ ਜੀ।
ਸ਼ਾਮੀ 5 ਵਜੇ ਕੋਈ ਚੋਲੇ ਤੇ ਸਵੇਰੇ ਫੇਰ 5 ਵਜੇ ਚੋਲੇ।
ਹਾਂਜੀ। ਕੀ ਮੁੱਲ ਕਰਨਾ ਇਹਦਾ?
ਇੱਕ 30 ਦੇ ਦਈਏ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਇੱਕ 20 ਦੇ ਦਈਏ।
ਜਾਇਜ਼ ਜਾਇਜ਼ ਜਿਹਾ ਮੁੱਲ ਕਰ ਲੈ।
ਆਹ ਵੀ ਦੱਸ ਦਿਓ ਕਿੰਨੇ ਦੇ ਦਈਏ। ਇਦਾਂ ਕਰ ਲਾ।
ਹਾਂ, 10 ਫੇਰ ਕਿੰਨਾ ਕੁ ਮਾਨਤਾਨ? ਇੱਕ ਪੰਜ ਦੀ ਕਰਦੀ ਪੂਰੀ?
ਇੱਕ 15 ਦੀ ਦੇ ਦਈਏ।
ਪੂਰਾ 1,05,000 ਰੁਪਈਆ ਜੀ।
ਪੂਰੇ ਇੱਕ ਪੰਜ ਦੀ ਝੋਟੀ ਦਾਂਗੇ, ਜੇ ਕੋਈ ਦੋਵੇਂ ਲਊਗਾ ਤੇ ਦੋਵੇਂ ਇਕੱਠੀਆਂ ਲਊਗਾ, ਦੁੱਧ 12-12 ਕਿਲੋ ਹੋਊਗਾ ਕੰਡੇ ਵਰਗਾ। ਲੀਟਰ ਇਹ ਵੀ ਜਾਂ ਕੋਈ ਉਦਾਂ ਹੋਊਗਾ ਗੱਲਾਂ ਵਾਲਾ, ਚਵਾ ਕੇ ਦਾਂਗੇ 12-12 ਕਿਲੋ।
ਠੀਕ ਹੈ ਜੀ।
ਹਾਂ।
ਦੋਸਤੋ 68,000 ਰੁਪਈਆ ਪਹਿਲਾ ਨੰਬਰ ਤੇ ਦੂਜੀ ਮੱਝ ਦਾ ਰੇਟ ਹੈਗਾ ਜੀ 1,05,000 ਰੁਪਈਆ। ਨੋਟ ਆਪੇ ਕਰ ਲਿਓ ਜੇ ਕੋਈ ਵੀਰ ਇਹ ਦੋਵੇਂ ਖੜੂਗਾ,
ਦੋਵਾਂ ਮਈਆਂ ਮਗਰ ਦੇ ਕੱਟੀਆਂ ਜੀ।
ਜੇ ਕੋਈ ਵੀਰ ਜੋੜਾ ਖਰੀਦ ਲੂ।
ਗਾਂ ਦੇ ਮਗਰ, ਹਾਂ, ਦੋਵਾਂ ਮਈਆਂ ਮਗਰ ਕੱਟੀਆਂ, ਗਾਂ ਦੇ ਮਗਰ ਵੀ ਵੱਛੀ ਜੀ।
ਗਾਂ ਦੇ ਮਗਰ ਵੱਛੀ। ਅੱਛਾ ਜੀ, ਆ ਜਾਓ ਜੀ, ਗਾਂ ਦੇ ਲੱਗੇ।
ਹਾਂ, ਆਹ ਵੱਛੀ ਤੇ ਗਾਂ ਔਰ ਉੱਤੇ ਉੱਤੇ
ਲਓ ਜੀ, ਕਰੋ ਚੈੱਕ, ਵੱਛੀ ਗਾਂ ਦੇ ਮਗਰ, ਰੰਗ ਰੂਪ ਦੋਸਤੋ ਬਿਲਕੁਲ ਸੇਮ।
ਗਾਂ ਸੂਈ ਨੂੰ ਅੱਜ 10 ਦਿਨ ਹੋ ਜੇ ਜੀ।
ਅੱਛਾ ਜੀ।
ਦੁੱਧ ਗਾਂ ਕੋ 11 ਕਿਲੋ ਹੋ ਜੇ, 12 ਕਿਲੋ ਹੋ ਜੇ।
ਸੂਆ ਕਿੰਨਾ ਸੂਈ?
ਸੂਆ ਦੂਸਰਾ ਜੀ।
ਠੀਕ ਹੈ ਜੀ।
10 ਕਿਲੋ ਦੀ ਗਾਰੰਟੀ ਕਰਕੇ ਗਾਂ ਦਵਾਂਗੇ।
ਲਓ ਜੀ, ਚੈੱਕ ਕਰ ਲਓ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਵੇਖ ਲਓ, ਚੈੱਕ ਕਰ ਲਓ, ਬਿਲਕੁਲ ਦੋਸਤੋ ਰੈੱਡ ਕਲਰ ਦੀ ਗਾਂ। ਆਉਣ ਦੇ ਵੀਰ।
ਆਲਾ ਕਰਦੀ ਝਾਂਜਰਾਂ ਹੀ ਵਾਲਾ।
ਹਾਂਜੀ ਹਾਂਜੀ ਹਾਂਜੀ। ਆ ਲਓ ਜੀ, ਚੈੱਕ ਕਰ ਲਓ, ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ।
ਥੋੜਾ ਉੱਤੇ।
ਲਓ ਜੀ, ਵੇਖੋ ਜੀ ਦੋਸਤੋ, ਥਣਾਂ ਦੀ ਕੁਆਲਿਟੀ ਵੇਖੋ, ਮੱਝਾਂ ਵਰਗੇ ਥਣ, ਬਹੁਤ ਵਧੀਆ। ਆਰਡਰ ਰੂਟ ਵੀ ਬਹੁਤ ਸੋਹਣਾ ਤਿਆਰ ਕੀਤਾ ਜੀ। ਮਗਰ ਵੱਛੀ ਜੀ। ਕਿੰਨੀਆਂ ਧਾਰਾਂ ਦੱਸ ਲਿਆ, ਦੁੱਧ ਕਿੰਨਾ ਦੱਸਿਆ?
ਆਹ ਬੱਚੇ ਨੇ ਦੁੱਧ 12 ਕਿਲੋ ਹੋਊਗਾ, ਦੇਣੀ 10 ਕਿਲੋ ਕਰਕੇ ਹੀ ਹੈ ਦੋਵਾਂ ਨਾਲ।
ਪੱਕਾ?
ਹਾਂ, ਲੋਹੇ ਵਰਗਾ 10 ਕਿਲੋ ਕੰਡੇ ਵਰਗਾ ਦੁੱਧ ਬੱਚੇ ਦੇ, ਬੱਚੇ ਦੇ, ਵੱਛੀ ਦੇ।
ਦੋਵੇਂ ਟਾਈਮ ਮਿਲਦੀ ਬੱਚੇ ਤੇ ਦੋਵੇਂ ਟਾਈਮ ਮਿਲਦੀ? ਠੀਕ ਹੈ ਜੀ, ਠੀਕ ਹੈ ਜੀ,
ਜੂੜ ਭਾਵੇਂ ਪਾਇਓ, ਭਾਵੇਂ ਵੱਛੀ ਛੱਡ ਕੇ, ਭਾਵੇਂ ਨਾ ਪਾਓ, ਤੁਹਾਡੀ ਮਰਜ਼ੀ ਹੈ।
ਠੀਕ ਹੈ ਜੀ।
ਹਾਂ,
ਮੁੱਲ ਕਿੰਨਾ ਕਰਨਾ?
30,000 ਦੀ ਦੇ ਦਈਏ।
ਕਿੰਨਾ ਕੁ ਮਾਨ ਲੈਣਾ ਸਕਦਾ? ਇੱਕ 27,000 ਹੋ ਗਿਆ, ਪੂਰਾ 25 ਕਰ ਦਈਏ।
ਤਿੰਨ ਕਰ ਦਈਏ, ਤਿੰਨ ਕਰ ਦਈਏ। ਹਾਂ, ਜ਼ਿਆਦਾ ਧੱਕਾ ਹੋ ਜਾਣਾ ਹੀ ਆਪਣੇ ਨੂੰ।
ਲਓ ਜੀ, ਡਿਮਾਂਡ 30,000 ਤੇ 25,000 ਚ ਤੁਹਾਡਾ ਆਇਆ ਗਿਆ ਮਾਨਤਾਨ ਜੈਸੇ ਜੀ।
ਦੇ ਦਾਂਗੇ 25,000 ਦੀ ਹੋਰ ਦਾ।
ਲਓ ਜੀ, ਆਹ ਕਰ ਲਓ ਚੈੱਕ ਜੀ, ਪੂਰਾ ਰੈੱਡ ਕਲਰ ਗਾਂ ਦਾ। 12 ਕਿਲੋ ਦੁੱਧ ਤਿਆਰ, 10 ਕਿਲੋ ਦੁੱਧ ਦੀ ਗਾਰੰਟੀ ਜੋ ਉਹਨਾਂ ਦਾ ਹੈਗੀ ਜੀ। ਬਾਕੀ ਆਪਣੀ ਤਸੱਲੀ ਕਰ ਲਓ।
ਚਵਾ ਕੇ ਦਾਂਗੇ ਦੋ ਜਣੇ, ਚੋ ਕੇ ਲਵੇ ਆਪਦੀ ਕੋਈ।
ਠੀਕ ਹੈ ਜੀ।
ਹਾਂ, ਪਾਏ ਲਾ ਕੇ ਚੀਜ਼ ਲੈਣੀ ਅਗਲੇ ਨੇ, ਚੋ ਕੇ ਲਵੇ।
ਸੂਏ ਸੂਏ ਪਸ਼ੂ ਤਿੰਨੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਤੁਹਾਡਾ ਹੱਕ ਬਣਦਾ ਵਾ। ਆਇਆ ਕਰੋ ਵੀਰ ਦੇ ਫਾਰਮ ਤੇ, ਜ਼ਰੂਰ ਪਹੁੰਚਿਆ ਕਰੋ। ਮੱਝਾਂ ਦੋ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ, ਬੱਚੇ ਦੋਵਾਂ ਦੇ ਮਗਰ ਕੱਟੀਆਂ, ਗਾਂ ਦੇ ਮਗਰ ਵੱਛੀ। ਆ ਲਓ ਜੀ, ਚੈੱਕ ਕਰ ਲਓ। ਲਓ ਜੀ, ਸੂਆ ਤੀਜਾ, ਇੱਕ ਦੂਜਾ ਸੂਆ। ਐਡਰੈਸ ਇੱਕ ਵਾਰੀ ਪ੍ਰੋਪਰ ਵੀਰ ਦਾ ਫੇਰ ਬੋਲ ਦੇਣਾ। ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਜੋਬਨ ਵੀਰ ਦਾ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵੀ ਹੈਗਾ 90418 74966। ਨਾ ਜੋਬਨ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਠੀਕ ਹੈ ਜੀ।
ਹਾਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।